ਘੱਲੂਘਾਰਾ ਦੀ ਇਕਤਾਲੀਵੀਂ ਵਰ੍ਹੇਗੰਢ ਦਰ ਸ਼੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਵਿਖੇ ਮਨਾਈ ਜਾ ਰਹੀ ਹੈ, ਜਿਸ ਕਾਰਨ ਵੱਡੀ ਗਿਣਤੀ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਅਤੇ ਸੰਗਤਾਂ ਉੱਥੇ ਪਹੁੰਚ ਰਹੀਆਂ ਹਨ। ਇਸ ਦੇ ਨਾਲ ਹੀ ਦਲ ਖਾਲਸਾ ਜਥੇਬੰਦੀ ਆਪਣੇ ਸਮਰਥਕਾਂ ਨਾਲ ਅਕਾਲ ਤਖਤ ਸਾਹਿਬ ਵਿਖੇ ਪਹੁੰਚੀ ਅਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਬਾਹਰ ਖਾਲਿਸਤਾਨ ਜਿੰਦਾਬਾਦ ਹੈ ਦੇ ਨਾਅਰੇ ਲਗਾਏ। ਦਲ ਖਾਲਸਾ ਦੇ ਬੁਲਾਰੇ ਕੰਵਰਪਾਲ ਸਿੰਘ ਬਿੱਟੂ ਜੀ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੇ ਵਿਚਾਰਾਂ ਦੀ ਰਾਖੀ ਕਰਦੇ ਸਾਂ ਅਤੇ ਭਵਿੱਖ ਵਿੱਚ ਵੀ ਕਰਦੇ ਰਹਾਂਗੇ। ਉਹਨਾਂ ਨੇ ਕਿਹਾ ਕਿ ਅੱਜ ਕੋਈ ਅਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਨਾਲ ਖਾਲਸਾ ਪੰਥ ਨੂੰ ਸ਼ਰਮਿੰਦਾ ਹੋਣਾ ਪਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਸਾਡੇ ਖੂਨ ਅਤੇ ਵਿਚਾਰਾਂ ਵਿੱਚ ਹੈ ਅਤੇ ਇਹ ਨਾਅਰਾ ਸਾਨੂੰ ਹੋਰ ਵੀ ਤਾਕਤ ਦਿੰਦਾ ਹੈ।
ਜਿਹੜੀ ਅੱਜ ਦੇ ਦਿਨ ਦੇ ਮੌਕੇ ਤੇ ਜੀ?
ਅੱਜ ਜੂਨ ਚੁਰਾਸੀ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਹਾਂ ਔਰ ਉਹਨਾਂ ਦੀ ਸੋਚ ਅਤੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਪ੍ਰਮਾਤਮਾ ਕੋਲੋਂ ਬਲ ਤੇ ਸਮਰੱਥਾ ਮੰਗਣ ਆਏ ਹਾਂ ਔਰ ਅਸੀਂ ਉਹਨਾਂ ਦੀ ਸੋਚ ਤੇ ਸੰਘਰਸ਼ ਤੇ ਪਹਿਲਾਂ ਵੀ ਪਹਿਰਾ ਦੇ ਰਹੇ ਹਾਂ, ਅੱਗੋਂ ਵੀ ਦਿਆਂਗੇ ਔਰ ਖਾਲਸਾ ਪੰਥ ਦੀ ਜਿਹੜੀ ਕੌਮੀ ਇਕਜੁੱਟਤਾ ਦਾ ਸੰਦੇਸ਼ ਅੱਜ ਇੱਥੋਂ ਜਾਣਾ ਚਾਹੀਦਾ ਹੈ।
ਜੀ।
ਕੋਈ ਐਸਾ ਐਸੀ ਕੋਈ ਘਟਨਾ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਖਾਲਸਾ ਪੰਥ ਨੂੰ ਸ਼ਰਮਸਾਰ ਹੋਣਾ ਪਵੇ।
ਜੀ, ਪਤਾ ਲੱਗਾ ਕਿ ਸਹਿਮਤੀ ਬਣ ਗਈ ਦੋਵਾਂ ਧਿਰਾਂ ਦੇ ਦਰਮਿਆਨ, ਕਿਵੇਂ ਦੇਖਦੇ ਹੋ?
ਬਹੁਤ ਚੰਗੀ ਗੱਲ ਅਗਰ ਬਣ ਗਈ ਹੈ। ਅਗਰ ਝਗੜਾ ਹੁੰਦਾ ਤੇ ਦੋਨੇ ਧਿਰ ਬਰਾਬਰ ਦੇ ਜ਼ਿੰਮੇਵਾਰ ਹੋਣੇ ਸੀ।
ਅੱਜ ਦੇ ਮੌਕੇ ਤੇ ਕੌਮੀ ਜਜ਼ਬਾਤਾਂ ਦੇ ਵਿੱਚ ਹੁੰਦੀ ਨਾਅਰੇਬਾਜ਼ੀ ਹੁੰਦੀ ਆ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਖਾਲਿਸਤਾਨ ਦਾ ਨਾਰਾ ਜਿਹੜਾ ਹੈ, ਉਹ ਸਾਡੀ ਸੋਚ ਤੇ ਸਾਡੇ ਖੂਨ ਦੇ ਵਿੱਚ ਹੈ ਔਰ ਉਸ ਉਸ ਨਾਰੇ ਦੇ ਨਾਲ ਸਾਡੀਆਂ ਜਿਹੜੀਆਂ ਐਸਪੀਰੇਸ਼ਨਸ ਨੇ, ਉਹ ਜੁੜੀਆਂ ਹੋਈਆਂ ਨੇ।